ਪੰਜਾਬ ਦੇ ਵਿੱਚ ਕਈ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ, ਜਿਸ ਨਾਲ ਕਈ ਇਲਾਕਿਆਂ ਦੇ ਵਿੱਚ ਤਾਂ ਹੜ੍ਹ ਦੀ ਮਾਰ ਪਈ ਹੈ। ਕੁਝ ਇਲਾਕੇ ਬੇਹੱਦ ਪ੍ਰਭਾਵ ਹੇਠ ਨੇ। ਪਾਣੀ ਖੜੇ ਰਹਿਣ ਨਾਲ ਸੜਕਾਂ ਮਜ਼ਬੂਤ ਨਹੀਂ ਰਹੀਆਂ। ਅਜਿਹੀਆਂ ਹੀ ਕੁਝ ਤਸਵੀਰਾਂ ਜਲੰਧਰ ਕਪੂਰਥਲਾ ਰੋਡ ਦੇ ਦਕੋਹਾ ਫਾਟਕ ਨੇੜਿਓਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਟਰੱਕ ਸੜਕ ਤੇ ਚੱਲਦਾ ਹੋਇਆ ਅੱਧ ਵਿਚਾਲੇ ਅਟਕ ਗਿਆ। ਜੇ ਇਉਂ ਕਹਿ ਲਈਏ ਕਿ ਇਹ ਟਰੱਕ ਪਲਟ ਹੀ ਗਿਆ ਤਾਂ ਕੋਈ ਵੀ ਅਤਕਥਨੀ ਨਹੀਂ ਹੋਵੇਗੀ। ਸੜਕ ਤੇ ਬਹੁਤ ਜ਼ਿਆਦਾ ਪਾਣੀ ਹੋਣ ਕਾਰਨ ਸੜਕ ਦੀ ਇੱਕ ਸਾਈਡ ਤਾਂ ਬੈਠ ਹੀ ਗਈ ਹੈ, ਜਿਸ ਦਾ ਸ਼ਿਕਾਰ ਇਹ ਟਰੱਕ ਹੋ ਗਿਆ। ਇਸ ਟਰੱਕ ਵਿੱਚ ਟਮਾਟਰ ਲੋਡ ਸਨ। ਸਬੰਧਿਤ ਨਰਿੰਦਰ ਸਿੰਘ ਨਾਮ ਦੇ ਵਿਅਕਤੀ ਨੇ ਦੱਸਿਆ ਹੈ ਕਿ ਉਹ ਨਾਸਿਕ ਤੋਂ ਇਹ ਟਰੱਕ ਲੋਡ ਕਰਕੇ ਲਿਆਏ ਸਨ। ਮੰਡੀ ਮਹਿਜ ਤਿੰਨ ਕਿਲੋਮੀਟਰ ਹੀ ਦੂਰ ਰਹਿ ਗਈ ਸੀ। ਸੜਕ ਤੇ ਬਹੁਤ ਜ਼ਿਆਦਾ ਪਾਣੀ ਹੋਣ ਕਾਰਨ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ। ਜਾਨੀ ਨੁਕਸਾਨ ਤੋਂ ਤਾਂ ਗਨੀਮਤ ਰਹੀ ਹੈ, ਪਰ ਟਰੱਕ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਟਰੱਕ ਵਿੱਚ ਜੋ ਮਾਲ ਸੀ ਉਹ ਵੀ ਖਰਾਬ ਹੋ ਗਿਆ, ਪਰੰਤੂ ਇਸ ਵੇਲੇ ਮਦਦ ਦੇ ਲਈ ਕੋਈ ਵੀ ਨਹੀਂ ਪਹੁੰਚਿਆ। ਟਰੱਕ ਦੇ ਮਾਲਕ ਨੂੰ ਇਸ ਸੰਬੰਧ ਵਿੱਚ ਸੂਚਨਾ ਦੇ ਦਿੱਤੀ ਗਈ ਹੈ। ਤਾਂ ਲਗਾਤਾਰ ਹੋ ਰਹੀਆਂ ਬਰਸਾਤਾਂ ਨਿੱਤ ਨਵੀਆਂ ਮੁਸੀਬਤਾਂ ਖੜੀਆਂ ਕਰ ਰਹੀਆਂ ਨੇ। ਜਾਨੀ ਮਾਲੀ ਦੋਨੋਂ ਤਰ੍ਹਾਂ ਦੇ ਨੁਕਸਾਨ।
ਮਾਲ ਦਾ ਵੀ, ਗੱਡੀ ਦਾ ਵੀ।
ਅੱਛਾ ਅੱਛਾ ਅੱਛਾ।
ਇਹ ਤਿੰਨ ਕਿਲੋਮੀਟਰ ਰਹਿ ਗਈ ਮੰਡੀ ਦੇ ਪਾਸੇ।
ਅ, ਕੀ ਨਾਮ ਹੈ ਅੰਕਲ ਜੀ ਆਪਣਾ?
ਹਾਂਜੀ, ਦਵਿੰਦਰ ਸਿੰਘ।
ਅ, ਕਿੱਥੋਂ ਭਾਜੀ ਆ ਰਹੇ ਹੋ?
ਅਸੀਂ ਨਾਸਿਕ ਤੋਂ।
ਅ, ਕੀ ਲੈ ਕੇ ਆ ਰਹੇ ਸੀਗੇ ਆਪਣਾ?
ਟਮਾਟਰ।
ਟਮਾਟਰ ਲੈ ਕੇ ਆ ਰਹੇ ਸੀਗੇ। ਕੀ ਹੋਇਆ ਕੀ, ਕਦੋਂ ਹੋਇਆ?
ਇਹ ਬਸ ਬਰਸਾਤ ਅ, ਅ, ਚੱਲਣ ਦੀ ਇੱਥੇ ਪਾਣੀ ਪਾਣੀ ਸੀ, ਸਾਨੂੰ ਪਤਾ ਹੀ ਨਹੀਂ ਲੱਗਾ ਵੀ ਟੋਆ ਜਾਂ ਟੋਆ ਕੱਚਾ ਥਾਂ।
ਹਾਂ। ਨਹੀਂ ਪਤਾ ਲੱਗਾ। ਤੇ ਜਦੋਂ ਹੋਇਆ ਕੋਈ ਸੱਟ ਤਾਂ ਨਹੀਂ ਲੱਗੀ, ਕੋਈ ਨੁਕਸਾਨ?
ਸੱਟ ਨਹੀਂ ਕੋਈ।
ਗੱਡੀ ਦਾ ਨੁਕਸਾਨ ਹੋ ਗਿਆ?
ਨੁਕਸਾਨ ਹੈ ਬਹੁਤ ਜ਼ਿਆਦਾ, ਮਾਲ ਦਾ ਵੀ, ਗੱਡੀ ਦਾ ਵੀ।
ਅੱਛਾ ਅੱਛਾ ਅੱਛਾ। ਮਾਲਕ ਨੂੰ ਦੱਸਤਾ ਸੀਗਾ?
ਹਾਂਜੀ।
ਤੇ ਕੌਣ ਬਚਾਵ ਲਈ ਕੌਣ ਆਇਆ ਤੁਹਾਡੇ? ਕੋਈ ਆਇਆ ਸੀਗਾ?
ਕੋਈ ਵੀ ਨਹੀਂ ਆਇਆ।
ਕੋਈ ਵੀ ਨਹੀਂ ਆਏਗਾ। ਮੀਂਹ ਪੈ ਰਿਹਾ ਸੀਗਾ?
ਜੀ, ਬਹੁਤ।
ਕਿੰਨਾ, ਕਿਹੜੇ ਟਾਈਮ ਦੀ ਗੱਲ ਹੈ?
ਤਿੰਨ ਵਜੇ ਦੀ ਗੱਲ।
ਤਿੰਨ ਵਜੇ ਦੀ ਗੱਲ ਹੈ।